ਸਤਿਗੁਰਾਂ ਦਾ ਬਚਪਨ ਦਾ ਨਾਮ ਤਿਆਗਮੱਲ ਅਤੇ ਤੇਗ ਬਹਾਦਰ ਕਦੋਂ ਬਣੇ? ਜਦੋਂ ਗੁਰਮੁਖ ਕਰਤਾਰਪੁਰ ਦੀ ਜੰਗ ਦੇ ਵਿੱਚ ਤੇਗ ਦੇ ਜੌਹਰ ਵਿਖਾਏ ਤਾਂ ਛੇਵੇਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਘਰ ਆਏ ਆਪਣੇ ਬਾਲਕ ਨੂੰ ਛਾਤੀ ਦੇ ਨਾਲ ਕੇ ਲਾਇਆ, ਕਿਹਾ ਪੁੱਤਰ ਹੁਣ ਤੂੰ ਤਿਆਗਮੱਲ ਨਹੀਂ, ਤੂੰ ਤਾਂ ਤੇਗ ਦਾ ਧਨੀ ਹੈ ਤੇ ਤੇਗ ਬਹਾਦਰ ਬਣ ਗਿਆ। ਆਓ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਤੇਗ ਬਹਾਦਰ ਸਾਹਿਬ ਦੀ ਪਦਵੀ ਕਿਵੇਂ ਪ੍ਰਾਪਤ ਕੀਤੀ ਹੈ, ਚੰਦ ਕੁ ਲਾਈਨਾਂ ਨੂੰ ਕਵੀਸ਼ਰੀ ਇੱਥੇ ਪਾਸੋਂ ਕਿਉਂ ਸਰਵਣ ਕਰੀਏ।
ਹੋ ਕਦੇ ਬਣਦੇ ਇਤਿਹਾਸ ਨਹੀਂ ਇਸ ਗੱਲੋਂ ਕਿ ਅਸੀਂ ਰਾਜਿਆਂ ਦੇ ਬਹੁਤੇ ਪੂਰ ਜੰਮੇ, ਆਉਣ ਵਾਲੀਆਂ ਨਸਲਾਂ ਨੇ ਪੁੱਛਣਾ ਏ ਕਿਹੜੀ ਕੌਮ ਨੇ ਬਹੁਤੇ ਮਨਸੂਰ ਜੰਮੇ। ਉਹੀ ਕੌਮਾਂ ਜੱਗ ਤੇ ਜਿਉਂਦੀਆਂ ਨੇ ਜਿਹੜੀਆਂ ਕੌਮਾਂ ਨੂੰ ਮਰਨ ਦਾ ਚੱਲ ਪੈ ਜੇ, ਮੁੱਲ ਪੈਂਦਾ ਹੈ ਸਦਾ ਕੁਰਬਾਨੀਆਂ ਦਾ, ਭਾਵੇਂ ਅੱਜ ਪੈ ਜੇ ਤੇ ਭਾਵੇਂ ਕੱਲ ਪੈ ਜੇ, ਭਾਵੇਂ ਅੱਜ ਪੈ ਜੇ ਭਾਵੇਂ ਕੱਲ ਪੈ ਜੇ।
ਹੋ ਛੋਟੀ ਉਮਰੇ ਪਾਤਸ਼ਾਹ ਪਾਤਸ਼ਾਹ ਵੱਡੀ ਖੇਡ ਰਚਾਈ, ਛੋਟੀ ਉਮਰੇ ਪਾਤਸ਼ਾਹ ਪਾਤਸ਼ਾਹ ਵੱਡੀ ਖੇਡ ਰਚਾਈ।
ਹੋ ਜੰਗ ਮੈਦਾਨੇ ਜੂਝਣੇ ਜੂਝਣੇ ਦੀ ਵਾਰੀ ਆਈ, ਜੰਗ ਮੈਦਾਨੇ ਜੂਝਣੇ ਜੂਝਣੇ ਦੀ ਵਾਰੀ ਆਈ।
ਮੀਰੀ ਪੀਰੀ ਵਾਲਿਆਂ ਵਾਲਿਆਂ ਤੋਂ ਆਗਿਆ ਪਾਈ, ਗੁਰੂ ਮੀਰੀ ਪੀਰੀ ਵਾਲਿਆਂ ਵਾਲਿਆਂ ਤੋਂ ਆਗਿਆ ਪਾਈ।
ਹੋ ਤਾਂ ਬੈਰੀ ਤੇ ਟੁੱਟ ਕੇ ਟੁੱਟ ਕੇ ਉਹਨਾਂ ਤੇਗ ਚਲਾਈ, ਤਾਂ ਬੈਰੀ ਤੇ ਟੁੱਟ ਕੇ ਟੁੱਟ ਕੇ ਉਹਨਾਂ ਤੇਗ ਚਲਾਈ।
ਓ ਕੋਠੇ ਚੜ੍ਹ ਕੇ ਵੇਖਦੀ ਵੇਖਦੀ ਵਈ ਵੇਖਦੀ, ਕੋਠੇ ਚੜ੍ਹ ਕੇ ਵੇਖਦੀ ਸੀ ਗੁਜਰੀ ਮਾਈ, ਕੋਠੇ ਚੜ੍ਹ ਕੇ ਵੇਖਦੀ ਵੇਖਦੀ ਰਹੀ ਗੁਜਰੀ ਮਾਈ।
ਬਾਪੂ ਦਾ ਹੁਕਮ ਨਿਭਾ ਰਿਹਾ ਨਿਭਾ ਰਿਹਾ ਅੱਜ ਸਿਰ ਦਾ ਸਾਈਂ, ਬਾਪੂ ਦਾ ਹੁਕਮ ਨਿਭਾ ਰਿਹਾ ਨਿਭਾ ਰਿਹਾ ਅੱਜ ਸਿਰ ਦਾ ਸਾਈਂ।
ਓ ਭਾਜੀ ਪਾਈ ਦੁਸ਼ਮਣਾਂ ਬੈਰੀਆਂ ਮੋੜੀ ਦੂਣ ਸਵਾਈ। ਭਾਜੀ ਪਾਈ ਦੁਸ਼ਮਣਾਂ ਦੁਸ਼ਮਣਾਂ ਮੋੜੀ ਦੂਣ ਸਵਾਈ।
ਆਓ ਉਦੋਂ ਛੇਵੇਂ ਪਾਤਸ਼ਾਹ ਪਾਤਸ਼ਾਹ ਸੀ ਨਜ਼ਰ ਟਕਾਈ। ਉਦੋਂ ਛੇਵੇਂ ਪਾਤਸ਼ਾਹ ਪਾਤਸ਼ਾਹ ਸੀ ਨਜ਼ਰ ਟਕਾਈ।
ਆਓ ਜੰਗ ਮੈਦਾਨੇ ਸੂਰਮੇ ਸੂਰਮੇ ਨੇ ਰੱਖ ਵਿਖਾਈ। ਜੰਗ ਮੈਦਾਨੇ ਸੂਰਮੇ ਸੂਰਮੇ ਨੇ ਰੱਖ ਵਿਖਾਈ।
ਤਾਂ ਪਿਤਾ ਸਾਹਿਬ ਤੋਂ ਮਾਝੂਆ ਖੀਵਿਆ ਖੱਟੀ ਵਡਿਆਈ। ਤਾਂ ਪਿਤਾ ਸਾਹਿਬ ਤੋਂ ਮਾਝੂਆ ਖੀਵਿਆ ਖੱਟੀ ਵਡਿਆਈ।